ਅਬ ਕੀ ਆਇਆ ਬਈ?
ਹਾਂ ਵੀ ਮੁੰਡਿਆ, ਕਿਵੇਂ ਆ? ਆ ਬਹਿ ਜਾ।
ਵਧੀਆ ਵਧੀਆ, ਹੋਰ ਸੁਣਾ ਕੀ ਹਾਲ ਆ?
ਚੜ੍ਹਦੀ ਕਲਾ, ਤੂੰ ਦੱਸ ਕੀ ਬਣਦਾ ਫਿਰਦਾ?
ਵਧੀਆ ਵਧੀਆ। ਉਹ ਭਰਾਵਾ ਬਣਦਾ ਬਣਦਾ ਕੱਖ ਨਹੀਂ, ਕੰਮ ਤੇ ਲੱਗੇ ਆ, ਕੋਈ ਇੰਨੀ ਦਿਹਾੜੀ ਵਿਹਾੜੀ ਵਾਲੀ ਬਸ ਸਰੀ ਜਾਂਦਾ ਵਾ, ਇੰਨੇ ਪੈਸੇ ਵੈਸੇ ਤਾਂ ਹੈ ਨੀ ਗੇ ਉਹ ਕੰਮ 'ਚ, ਪਰ ਮਹਾਰਾਜ ਦੀ ਕਿਰਪਾ ਨਾਲ ਸਰੀ ਜਾਂਦਾ।
ਅੱਛਾ ਅੱਛਾ,
ਪਰ ਆਪਾਂ ਅੱਗੇ ਵੀ ਵਧਣਾ ਯਾਰ, ਹੁਣ
ਅੱਗੇ ਵਧਣਾ।
ਜੇ ਹੋਏ ਕੋਈ ਕੰਮ ਕਾਰ ਦੱਸੀ ਯਾਰ।
ਚੱਲ ਕੋਈ ਨਹੀਂ, ਕੋਈ ਨਹੀਂ, ਹੋਇਆ ਤਾਂ ਤੈਨੂੰ ਜ਼ਰੂਰ ਦੱਸੂਗਾ। ਤੇਰੇ ਲਾਇਕ ਕੋਈ ਵੀ ਕੰਮ ਹੋਇਆ ਨਾ, ਮੈਂ ਲੱਭਦਾ ਵਾਂ, ਹੈਗੇ ਆਪਣੇ ਕੰਟੈਕਟ, ਆਪਾਂ ਕਰ ਦੂੰਗਾ ਤੈਨੂੰ ਕੋਈ ਨਾ ਕੋਈ ਇੰਤਜ਼ਾਮ।
ਕੋਈ ਗੱਲ ਨੀ।
ਹੋਰ ਚਾਹ ਪਾਣੀ ਸੇਵਾ?
ਨਾ ਨਾ, ਕਿਵੇਂ ਜਵਾਕ ਜੱਲਾ ਗਿਆ ਹੋਇਆ ਕਿਧਰੇ?
ਉਹ ਗਏ ਵੇ ਯਾਰ, ਆਪਦੇ ਨਾਨਕੇ ਗਏ।
ਚੱਲ ਕੋਈ ਨੀ, ਠੀਕ ਹੈ ਠੀਕ।
ਚੱਲ ਠੀਕ ਹੈ ਫਿਰ, ਠੀਕ ਹੈ, ਕੋਈ ਨਹੀਂ, ਕਰਦਾ ਤੇਰਾ ਹੱਲ।
ਕੋਈ ਨੀ ਬਈ, ਕੋਈ ਨੀ।
ਠੀਕ ਹੈ ਬਈ। ਕੰਮ ਦਾ ਕਿਹਾ ਸੀ, ਉਹਨੂੰ ਫੋਨ ਲਾ ਕੇ ਬੁਲਾਉਣਾ। ਹੈਲੋ।
ਹੈਲੋ, ਹਾਂ
ਹਾਂ ਵੀ, ਉਹ ਤੇਰਾ ਕੰਮ ਲੱਭ ਗਿਆ ਜਿਹੜਾ ਤੂੰ ਕਿਹਾ ਸੀ ਤੇਰੇ ਵਾਸਤੇ ਇੱਕ, ਜੇ ਕਰ ਲੇਗਾ ਤੇ ਆ ਜਾ।
ਹਾਂ, ਕਿਹਾ ਸੀ ਯਾਰ। ਹਾਂ ਹਾਂ, ਚੱਲ ਮੈਂ ਆ ਗਿਆ, ਆ ਗਿਆ ਬਸ।
ਘਰੇ ਆ ਜਾ, ਮੈਂ ਘਰੇ ਆ ਯਾਰ, ਘਰੇ ਕੋਈ ਨਹੀਂ ਹੈਗਾ। ਹਾਂ ਹਾਂ, ਆ ਜਾ, ਬਹਿ ਕੇ ਤੈਨੂੰ ਦੱਸਦਾ ਤੇ ਗੱਲਬਾਤ ਕਰ ਲੈਨੇ ਆਪਾਂ, ਬਾਅਦ ਚ ਇਕੱਠੇ ਚੱਲ ਵੜਾਂਗੇ ਉਹ ਬੰਦੇ ਕੋਲੇ।
ਹਾਂ ਚੱਲ ਮੈਂ ਆ ਗਿਆ, ਆ ਗਿਆ ਬਸ, ਆ ਗਿਆ ਆ ਤੇਰੇ ਘਰ ਦੇ ਨੇੜੇ ਹੀ ਆ।
ਚੱਲ ਠੀਕ ਹੈ, ਆ ਜਾ, ਘਰੇ ਆ ਜਾ।
ਆ ਗਿਆ, ਆ ਗਿਆ ਬਈ, ਆ ਆਇਆ ਬਈ,
ਆ ਜਾ, ਆ ਜਾ, ਘਰੇ ਆ ਜਾ, ਲੰਘ ਗਿਆ, ਆ ਜਾ। ਬੜੀ ਛੇਤੀ।
ਆ ਗਿਆ, ਆ ਗਿਆ। ਹੋਰ ਸੁਣਾ ਕੀ ਹਾਲ ਆ?
ਆ ਵਧੀਆ ਵਧੀਆ, ਹੋਰ ਸੁਣਾ ਕੀ ਹਾਲ ਚਾਲ ਆ?
ਕੰਮ ਦਾ ਫੋਨ ਲਾਇਆ ਸੀ ਯਾਰ।
ਹਾਂ, ਲੱਭ ਗਿਆ ਤੇਰੇ ਵਾਸਤੇ ਇੱਕ ਛੋਟਾ ਜਿਹਾ ਕੰਮ, ਜੇ ਕਰ ਲੇਗਾ ਤਾਂ ਵੇਖ ਲਾ।
ਕੰਮ ਕੀ ਆ, ਦੱਸ ਤਾਂ ਸਹੀ।
ਕੰਮ ਹੈਗਾ ਕੁੱਕ ਦਾ।
ਯਾਰ ਮੈਨੂੰ ਤਾਂ ਖਾਣਾ ਹੀ ਨਹੀਂ ਬਣਾਉਣਾ ਆਉਂਦਾ।
ਉਹ ਕੋਈ ਨਹੀਂ, YouTube ਤੋਂ ਬਣਾ ਬਣੂ ਕੇ ਅੱਗੇ ਪਰੋਸਦੀ ਕਰੀ ਕਿ ਉਹ ਬਾਹਰ ਹੀ ਰਹਿੰਦੇ ਬੰਦੇ ਬਾਹਲਾ ਤੇ ਘਰ ਦੀ ਸੰਭਾਲ ਹੀ ਕਰਨੀ ਹੈ।
ਅੱਛਾ
ਫੌਜੀ ਬੰਦਾ ਉਹ ਬਾਹਰ ਹੀ ਰਹਿੰਦਾ, 2-4 ਦਿਨ ਆਉਂਦਾ, ਉਦੋਂ ਬਾਅਦ ਚਲਾ ਜਾਂਦਾ। ਤੂੰ 2-4 ਦਿਨ ਸਾਰ ਲਈ ਜਿਵੇਂ ਮਰਜ਼ੀ, ਤੇ ਪੈਸੇ ਤਾਂ ਚੰਗੇ ਦੇ ਦੂਗਾ, ਕੋਠੀ ਸੰਭਾਲਣੀ ਉਹਨਾਂ ਦੀ।
ਚੱਲ ਵੇਖ ਲੈ ਫਿਰ।
ਤੂੰ ਆਪੇ ਕਿਹਾ ਸੀ ਤਾਂ ਮੈਂ ਲੱਭਿਆ।
ਨਹੀਂ ਨਹੀਂ, ਚੱਲ ਭਰਾਵਾ ਤੇਰਾ ਧੰਨਵਾਦ ਤੂੰ ਹਨਾ। ਠੀਕ ਆ, ਤੇ ਕਦੋਂ ਚਲੀਏ ਫਿਰ ਉਹਨਾਂ ਦੇ?
ਮਿਲਾਵਾਂਗੇ, ਸ਼ਾਮ ਨੂੰ ਹੀ ਮਿਲਾਵਾਂਗੇ ਅੱਜ, ਠੀਕ ਹੈ?
ਠੀਕ ਆ ਠੀਕ ਆ।
ਚੱਲ ਠੀਕ ਹੈ ਫਿਰ, ਚਾਹ ਪਾਣੀ ਸੇਵਾ।
ਨਾ ਨਾ, ਬਸ ਚੱਲ ਚੰਗਾ ਬਈ।
ਚੱਲ ਚੰਗਾ, ਪਹੁੰਚ ਚੱਲ ਕੰਮ ਤੇ।
ਚੰਗਾ,
ਕੁੜੀਆ, ਫੌਜੀ ਸਾਹਿਬ ਕਿੱਥੇ ਆ? ਫੌਜੀ ਸਾਹਿਬ ਨੂੰ ਮਿਲਣਾ ਸੀ।
ਫੌਜੀ ਸਾਹਿਬ ਨਾ ਉੱਪਰ ਬੈਠੇ ਹੋਏ, ਤੁਹਾਡੀ ਉਡੀਕ ਕਰਦੇ ਪਏ ਆ। ਆ ਜਾਓ ਤੁਸੀਂ ਉੱਪਰ ਹੀ ਚਲੇ ਜਾਓ।
ਚੱਲ ਆ ਜਾ ਮੁੰਡਿਆ, ਫੌਜੀ ਸਾਹਿਬ ਨਾਲ ਮਿਲ।
ਚੱਲ ਵੀ ਚੱਲ।
ਹੋਰ ਫੌਜੀ ਸਾਹਿਬ ਕੀ ਹਾਲ ਨੇ?
ਓਏ ਆਜੋ ਆਜੋ, ਤੁਹਾਨੂੰ ਉਡੀਕਦਾ, ਆਜੋ ਮੇਰਾ ਬਾਈ।
ਆ ਜਾ ਵੀ, ਚੱਲ ਬਹਿ ਜਾ।
ਹੋਰ ਨਿਸ਼ਾਨ ਸਿੰਘ ਕੀ ਹਾਲ ਏ?
ਹੋਰ ਫੌਜੀ ਸਾਹਿਬ ਕੀ ਹਾਲ ਨੇ?
ਹੋਰ ਛੋਟੇ ਕਾਇਮ ਹੈ?
ਆਹ ਬੰਦਾ ਹੈ ਜੀ ਕੁੱਕ ਦੀ, ਜਿਹੜੀ ਤੁਹਾਨੂੰ ਮੈਂ ਦੱਸੀ ਗੱਲ ਕੀਤੀ ਸੀ ਨੌਕਰੀ ਵਾਸਤੇ, ਤੇ ਆਹ ਬੰਦਾ ਹੈ, ਦੇਖ ਲਓ, ਬਹੁਤ ਵਧੀਆ ਬੰਦਾ ਹੈ, ਪੂਰਾ ਪੂਰਾ ਜੀ।
ਅੱਛਾ, ਤੇਰੇ ਭਰੋਸੇ ਵਾਲਾ ਹੈ? ਕੋਈ ਡਰ ਡੁੱਕਰ ਤਾਂ ਨਹੀਂ ਆਪਣਾ?
ਹਾਂਜੀ ਹਾਂਜੀ,
ਤੈਨੂੰ ਪਤਾ ਸਾਰਾ ਕੁਝ ਹਨਾ, ਘਰ ਚਲੇ ਜਾਣਾ ਹੁੰਦਾ ਸੀ।
ਨਾ ਜੀ ਨਾ, ਕੋਈ ਚੱਕਰ ਹੀ ਨਹੀਂ ਜੀ, ਕੋਈ ਚੱਕਰ ਹੀ ਨਹੀਂ ਫੌਜੀ ਸਾਹਿਬ।
ਹਾਂ ਵੀ ਛੋਟੇ, ਕੀ ਕੀ ਕਰ ਲੈਣਾ ਤੂੰ?
ਤੁਸੀਂ ਬਾ ਹੁਕਮ ਕਰੋ ਜੀ।
ਸਬਜ਼ੀ ਸੁਬਜ਼ੀ ਬਣਾ ਲੈਣਾ?
ਪੂਰੀਆਂ।
ਪ੍ਰਸ਼ਾਦਾ ਪਾਣੀ ਬਣਾ ਲੈਣਾ?
ਸਾਰਾ ਕੁਝ ਜੀ, ਸਾਰਾ ਕੁਝ।
ਜੇ ਤੇ ਕਰ ਲੈਣਾ, ਚਲੋ ਆ ਬੈਠਾ ਹਨਾ ਨਿਸ਼ਾਨ ਸਿੰਘ, ਇਹਨੂੰ ਮੈਂ ਕਿਹਾ ਸੀਗਾ, ਇਹ ਬੰਦਾ ਆਪਣਾ ਭਰੋਸੇ ਵਾਲਾ ਭਰਾ ਆਪਣਾ, ਤੇ ਇਹ ਤੈਨੂੰ ਜੇ ਤਾਂ ਇਹ ਸਹੀ ਕੰਮ ਕਰ ਲੈਂਦਾ
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਫਿਰ ਆਪਾਂ ਕੋਈ ਨਹੀਂ ਇਹਨੂੰ ਫਿਰ ਰੱਖ ਲੈਂਦੇ। ਆਪਾਂ ਨੂੰ ਬੰਦੇ ਦੀ ਲੋੜ ਹੈ, ਇਹਨੂੰ ਕੰਮ ਦੀ ਲੋੜ, ਆਪਾਂ ਨੂੰ ਬੰਦੇ ਦੀ ਲੋੜ ਹੈ।
ਕੋਈ ਗੱਲ ਨਹੀਂ ਜੀ, ਤੇ ਬੇਚਿੰਤਤ ਹੋ ਜਾਓ।
ਤੇ ਬਾਕੀ ਇੱਕ ਅੱਧਾ ਦਿਨ ਤੂੰ ਇਹਦੇ ਨਾਲ ਪਹਿਲਾਂ ਹੈਲਪ ਕਰਵਾ ਦੀ।
ਕੋਈ ਨਹੀਂ, ਕੋਈ ਨਹੀਂ, ਮੈਂ ਆਪੇ ਸਾਂਭ ਲੂੰਗਾ, ਤੁਸੀਂ ਟੈਨਸ਼ਨ ਨਾ ਲਓ। ਤੇ ਪੇ ਪੂ ਦੱਸ ਦਿਓ ਇਹਨੂੰ ਵੀ ਫਿਰ।
ਉਹ ਪਹਿਲਾਂ ਆਪਾਂ ਕੰਮ ਵੀ ਮਾੜਾ ਮੋਟਾ ਵੇਖ ਲਈਏ।
ਹਾਂਜੀ ਹਾਂਜੀ, 2 ਦਿਨ ਵੈਸੇ ਲਵਾ ਦਿੰਦਾ।
ਪੈਸਿਆਂ ਦੀ ਕੋਈ ਗੱਲ ਨਹੀਂ, ਪੈਸੇ ਜਿੰਨੇ ਕਹੂ ਜਿਹੜੇ ਹਿਸਾਬ ਨਾਲ ਆਪਾਂ ਨੂੰ ਲੱਗੂਗਾ, ਅੱਗੇ ਲੈਂਦਾ ਸੀ ਉਰਾਂ ਪਰਾਂ, ਆਪਾਂ ਸੋਚ ਸਮਝ ਕੇ ਦੇ ਦਿਆਂਗੇ। ਪੈਸਿਆਂ ਦੇ ਨਹੀਂ ਆਪਾਂ ਇਹਨੂੰ ਘੱਟ ਰੱਖਦੇ, ਠੀਕ ਹੈ ਨਾ? ਪਰ ਗੱਲ ਇਸ ਤਰ੍ਹਾਂ ਵੀ ਇਹਨੂੰ ਦੱਸ ਦੇਣਾ ਸੀ ਵੀ ਅਸੀਂ ਨਾ ਮਹੀਨੇ ਦੇ ਵਿੱਚ ਮਸਾਂ ਹੀ, ਮੇਰਾ ਅੱਡ ਪਿੰਡ ਰਹਿੰਦਾ ਤੇ ਮੈਂ ਜਾਣਾ ਕਿਤੇ ਦੂਰ ਦੂਰ ਉਰਾਂ ਪਰਾਂ, ਮੈਂ ਵੀ ਮਹੀਨੇ ਅਸੀਂ ਮਸਾਂ 2-4 ਦਿਨ ਹੀ ਆਉਂਦੇ ਆ। ਤੇ ਇਹ ਨਾ ਹੋਵੇ ਵੀ ਕੱਲ ਨੂੰ ਤੂੰ ਆਪਦੇ ਹਨਾ ਉਹੋ ਜਿਹੇ ਲਿਆ ਕੇ ਲੋਕ।
ਨਾ ਜੀ ਨਾ, ਮੈਂ ਦੱਸਿਆ ਵੀ ਫੌਜੀ ਸਾਹਿਬ ਹੈ, 2-4 ਦਿਨ ਹੀ ਆਉਂਦੇ ਮਹੀਨੇ 'ਚ, ਕੋਠੀ ਸਾਂਭਣੀ ਹੈ ਬਸ ਤੂੰ ਫੌਜੀ ਸਾਹਿਬ।
ਬਾਈ ਨੇ ਮੈਨੂੰ ਸਾਰੀ ਗੱਲਬਾਤ ਸਮਝਾਤੀ।
ਬਾਕੀ ਇਹਨਾਂ ਵੀ ਅੱਜ ਮੈਂ ਫਿਰ ਐਂ ਕਰੀ, ਅੱਜ ਮੈਂ ਸ਼ਾਮ ਨੂੰ ਜਾਣਾ ਕਿਤੇ, ਤੇ ਤੂੰ ਐਂ ਕਰੀ ਵੀ ਸ਼ਾਮ ਨੂੰ ਆ ਜੀ, ਤੇ ਜੇ ਮੇਰੇ ਤੋਂ ਕੱਲ ਨੂੰ ਆਇਆ ਗਿਆ ਤੇ ਮੈਂ ਆ ਜਾਊਂਗਾ, ਨਹੀਂ ਤਾਂ ਕੋਈ ਗੱਲ ਨਹੀਂ ਹਨਾ।
ਹਾਂਜੀ,
ਤੂੰ ਕਰ ਇੱਕ ਦੋ ਦਿਨ ਕੰਮ ਹੋਰ ਵੀ, ਆਪਣੇ ਜਿਹੜੇ ਰੱਖੇ ਹੋਏ ਆ ਸਾਰੇ ਬੰਦੇ, ਉਹ ਰੋਟੀ ਖਾਣ ਰਾਤ ਨੂੰ ਆ ਜਾਂਦੇ ਆ, ਵੀ ਆਪਣਾ ਕੰਮ ਹੋਰ ਵੀ ਚੱਲਦਾ, ਤੇ ਤੂੰ ਉਹਨਾਂ ਵਾਸਤੇ ਪ੍ਰਸ਼ਾਦਾ ਪਾਣੀ 2 ਦਿਨ ਤਿਆਰ ਕਰ, ਤੇ ਜੇ ਤੇਰਾ ਕੰਮ ਚੰਗਾ ਲੱਗਿਆ ਤੇ ਮਾਇਆ ਦੀ ਨਹੀਂ ਤੈਨੂੰ ਥੋੜ ਰਹਿਣ ਦਿੰਦੇ, ਠੀਕ ਹੈ?
ਕੋਈ ਗੱਲ ਨਹੀਂ।
ਤੇ ਫਿਰ ਹੁਣ ਤੂੰ ਐਂ ਕਰੀ, ਸ਼ਾਮ ਨੂੰ ਫਿਰ ਆਪਦਾ ਬੋਰੀ ਬਿਸਤਰਾ ਚੱਕ ਕੇ ਆ ਜੀ। ਹੈਂ, ਠੀਕ ਹੈ ਨਿਸ਼ਾਨ ਸਿੰਘ? ਫਿਰ ਹੈ ਹੁਣ ਤੇਰੀ ਜ਼ਿੰਮੇਵਾਰੀ ਹੈ ਇਹ,
ਠੀਕ ਹੈ, ਬਹੁਤ ਬਹੁਤ ਧੰਨਵਾਦ। ਨਾ, ਹਾਂਜੀ ਹਾਂਜੀ, ਕੋਈ ਚੱਕਰ ਵਾਲੀ ਗੱਲ ਨਹੀਂ ਜੀ।
ਕੱਲ ਨੂੰ ਇਹ ਨਾ ਹੋਵੇ ਹਨਾ ਵੀ ਇਹ ਉਹੋ ਜਿਹਾ ਕੰਮ ਕਰਦਾ, ਫਿਰ ਇਹੀ ਚਲੇ ਜਾਂਦੇ ਆ। ਕੋਈ ਇਹਨੂੰ ਮਾੜੇ ਕੰਮਾਂ ਦਾ ਕੋਈ ਖਾਂਦਾ ਪੀਂਦਾ ਤਾਂ ਨਹੀਂ?
ਨਾ ਨਾ ਜੀ ਨਾ, ਨਾ ਨਾ ਜੀ, ਨਸ਼ੇ ਪੱਤੇ ਤੋਂ ਰਹਿਤ ਆ ਜੀ ਮੁੰਡਾ, ਮੈਂ ਸਮਝ ਲਓ ਮੈਂ ਹੀ ਆ ਤੁਹਾਡੇ ਘਰ 'ਚ।
ਚਲੋ ਬੰਦੇ ਨੂੰ ਵੇਖ ਕੇ ਪਤਾ ਲੱਗ ਗਿਆ, ਹਲੀ ਛੋਟਾ ਹੈ ਪਰ ਕੋਈ ਨਹੀਂ ਹਨਾ, ਵੀ ਕੰਮ ਕਾਰ ਇਹਦਾ ਵੇਖਾਂਗੇ ਤੇ ਲੋੜਾਂ ਸਹੀ ਜ਼ਰੂਰਤ ਕਰਾਉਂਦੀ ਸਾਰਾ ਕੁਝ ਹਨਾ, ਤੇ ਆਪਣਾ ਕੋਈ ਕੰਮ ਕਾਰ ਜ਼ਿਆਦਾ ਵੀ ਨਹੀਂਗਾ।
ਹਾਂਜੀ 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 ਹਾਂਜੀ,
ਤੇ ਕੋਈ ਨਹੀਂ ਛੋਟੇ ਫਿਰ ਹੈ, ਤੇ ਮਿਲਦੇ ਆ ਆਪਾਂ ਫਿਰ ਕੱਲ ਨੂੰ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਆ ਜੀ, ਗੱਲ ਹੀ ਕੋਈ ਨਹੀਂ, ਸ਼ਾਮ ਨੂੰ ਆ ਜੀ ਤੂੰ, ਠੀਕ ਹੈ? ਓਕੇ ਜੀ, ਠੀਕ ਹੈ।
ਠੀਕ ਹੈ ਫੌਜੀ ਸਾਹਿਬ, ਧੰਨਵਾਦ, ਤੁਸੀਂ ਮਾਨ ਰੱਖਿਆ। ਠੀਕ ਹੈ ਜੀ, ਚੱਲਦੇ ਆਂ। ਵੀ ਆਹ ਹੈ ਰਸੋਈ ਤੇ ਇਹ ਤੂੰ ਸਾਂਭਣੀ ਹੈ ਤੇ ਅੰਦਰ ਬਾਹਰ ਸਾਰਾ ਝਾੜ ਝੰਪ ਕਰਨੀ ਹੈ, ਠੀਕ ਹੈ?
ਯਾਰ ਇਹ ਕਿ ਤੂੰ ਮੈਨੂੰ ਕਿੱਥੇ ਲੈਂਦਾ ਯਾਰ, ਮੈਨੂੰ ਤਾਂ ਕੋਈ ਆਉਂਦਾ ਹੀ ਨਹੀਂ ਯਾਰ।
ਉਹ ਭਰਾਵਾ, ਜੇ ਪੈਸੇ ਚਾਹੀਦੇ ਆ ਨਾ ਚਾਰ ਵੱਧ, ਇੱਥੇ ਰਹਿਣਾ ਪੈਣਾ ਤੈਨੂੰ। ਇਹ ਕਿਹੜਾ ਬੰਦੇ ਆਉਂਦੇ ਆ ਯਾਰ, ਡਰੀ ਕਰ ਜਾਣਾ। ਇਹਨੇ 4 ਦਿਨ ਆਉਣਾ, ਤੂੰ ਹੋਟਲ ਹੋਟਲ ਤੋਂ ਮੰਗਾ ਕੇ 4 ਦਿਨ ਸਾਰਦੀ, ਬਾਅਦ 2 ਦਿਨ ਕਢਾ ਦੂੰਗਾ ਤੇਰੇ।
ਚੱਲ 2 ਕੁ ਦਿਨ ਤਾਂ ਮੇਰੇ ਕਢਾ ਜਾ ਯਾਰ।
ਕੋਈ ਨਹੀਂ, ਤੂੰ ਮੈਂ ਜਾਣਾ ਕਿਤੇ, ਤੂੰ YouTube ਤੋਂ ਵੇਖ ਕੇ ਮਾੜਾ ਮੋਟਾ ਸਾਰੀ ਜ਼ੂਰੀ ਜਾਈ ਯਾਰ, ਰੋਟੀਆਂ ਹੋਟਲ ਤੋਂ ਮੰਗਾ ਲਈਆਂ, ਐਵੇਂ ਟੈਨਸ਼ਨ ਕਾਹਤੋਂ ਲੈਣਾ? ਜੇ ਪੈਸੇ ਦੇਖ ਲਾ, ਜੇ ਨਹੀਂ ਲੈਣੇ ਤੇ ਆਪਾਂ ਫੌਜੀ ਸਾਹਿਬ ਨਾ ਕਰ ਦਿੰਦੇ।
ਚੱਲ ਕੋਈ ਨਹੀਂ। ਨਹੀਂ ਨਹੀਂ, ਪੈਸੇ ਤਾਂ ਲੈਣੇ ਯਾਰ।
ਫਿਰ ਪੈਸਿਆਂ ਦੀ ਗੱਲ ਕਰਕੇ ਤੈਨੂੰ ਮੈਂ ਇੱਥੇ ਲਾਉਣ ਲੱਗਾ। ਇੱਥੇ ਕੋਈ ਟੈਨਸ਼ਨ ਨਹੀਂ ਯਾਰ, ਕੋਈ ਆਉਂਦਾ ਨਹੀਂ ਜਾਂਦਾ ਨਹੀਂ, ਤੂੰ ਇਕੱਲਾ ਰਹਿਣਾ ਵਾ, ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਬੰਦੇ ਹੈਗੇ ਚਾਰ, ਇਹਨਾਂ ਨੇ ਰਾਤ ਨੂੰ ਨਿਕਲ ਜਾਣਾ ਕਰਨਾ ਰੋਟੀਆਂ ਖਾ ਕੇ, ਤੇ ਫੌਜੀ ਸਾਹਿਬ ਨੇ 4 ਦਿਨ ਮੁੜਨਾ ਨਹੀਂ ਕਰਨਾ। ਜੇ ਆਏ ਤੇ 4 ਦਿਨ ਆਉਣ ਕਰਨਗੇ, ਫਿਰ ਮਹੀਨਾ ਮਹੀਨਾ ਘਰੋਂ ਬਾਹਰ, ਘਰ ਦੇ ਵੀ ਉਹਨਾਂ ਦੇ।
ਮੇਰੇ ਮਗਰੋਂ ਤੁਸੀਂ ਕੁੱਕ ਰੱਖਿਆ ਜੇ, ਮੈਨੂੰ ਤਾਂ ਨਹੀਂ ਲੱਗਦਾ।
ਹਾਂ,
ਚੱਜ ਦਾ ਖਾਣਾ ਬਣਾਉਂਦਾ ਹੋਊਗਾ। ਤੇ ਤੁਸੀਂ ਆਪ ਕਈ ਵਾਰ ਖੜ ਕੇ ਕੋਲ ਬਣਵਾ ਲਓ ਚੰਗਾ ਖਾਣਾ ਵਧੀਆ ਕਰਕੇ, ਨਹੀਂ ਤਾਂ ਆਪਾਂ ਹੋਰ ਰੱਖ ਲਾਂਗੇ।
ਉਹ ਮੈਨੂੰ ਤਾਂ ਉਹਨਾਂ ਕਈਲੇ ਕਹਿਣੇ ਕਿਹਾ ਸੀਗਾ ਵੀ ਇਹ ਬੰਦਾ ਚੰਗਾ, ਵੀ ਸਭ ਕੁਝ ਬਣਾ ਲੈਂਦਾ, ਤੈਨੂੰ ਮੈਂ ਤਾਂ ਰੱਖਿਆ ਸੀਗਾ, ਹੋਰ ਨਹੀਂ ਗੱਲ ਕੋਈ। ਗੱਲ ਇਹ ਚੱਲ ਕੋਈ ਗੱਲ ਨਹੀਂ, ਜੇ ਤੂੰ ਕਹਿੰਦੀ ਐ ਵੀ ਬੁੜੀਆਂ ਨੂੰ ਜ਼ਿਆਦਾ ਭੇਤ ਹੁੰਦਾ, ਜੇ ਤੂੰ ਕਹਿੰਦੀ ਐ ਤੇ ਮੈਂ ਇੱਕ ਦਿਨ ਇਹਦੇ ਕੋਲੇ ਖੜ ਕੇ ਨਾ ਪ੍ਰੀਖਿਆ ਦੀ ਲਵਾਂਗਾ।
ਹੂੰ। ਨਹੀਂ ਤਾਂ ਆਪਾਂ ਹੋਰ ਕੋਈ ਲੈ ਆਵਾਂਗੇ, ਕੋਈ ਲੱਭ ਲਾਂਗੇ ਹੋਰ ਕੋਈ।
ਆਹੋ ਚੱਲ ਕੋਈ ਨਹੀਂ, ਫਿਰ ਰਹਿਣਾ ਵੀ ਇਕੱਲੇ ਨੇ ਮੈਂ ਕਈ ਵਾਰੀ ਰਹਿਣਾ ਹੁੰਦਾ ਹੈ।
ਹੂੰ।
ਤੇ ਚੱਲ ਕੋਈ ਨਹੀਂ, ਮੈਂ ਨਾ ਕੱਲ ਨੂੰ ਵੇਖੂੰਗਾ, ਫਿਰ ਮੈਂ ਇਹਦੀ ਪ੍ਰੀਖਿਆ ਲਵਾਂਗਾ ਵੀ ਇਹ ਕੀ ਕਰਦਾ।
ਹਾਂ।
ਮੈਨੂੰ ਵੀ ਸ਼ੱਕ ਜਾਂ ਮੈਨੂੰ ਵੀ ਹੋਇਆ ਸੀ, ਪਰ ਮੈਂ ਕਿਹਾ ਚੱਲ ਛੱਡ ਖੜਾ, ਤੇ ਕੋਈ ਨਹੀਂ, ਹੁਣ ਆਪਾਂ ਕੱਲ ਨੂੰ ਇਹਦੇ ਨਾਲ ਮੈਂ ਕਰੂੰਗਾ ਗੱਲਬਾਤ।
ਹਾਂਜੀ।
ਨਹੀਂ ਤੇ ਆ ਮੈਂ ਤੈਨੂੰ ਵੇਖੀ ਜਾਂਦਾ, ਤੂੰ ਇਹਨੂੰ ਵੇਖ ਵੇਖ ਕੇ ਬਣਾਉਣਾ ਹੈ। ਅੱਗੇ ਤੇ ਮਾਲਕ ਨੇ ਤੇ ਮੈਨੂੰ ਕਿਹਾ, ਕਹਿੰਦੀ ਵੀ ਇਹਨੂੰ ਜਮਾਂ ਕੋਈ ਕੰਮ ਕਰ ਨਹੀਂ ਆਉਂਦਾ। ਮੈਨੂੰ ਤਾਂ ਨਹੀਂ ਲੱਗਦਾ ਵੀ ਤੂੰ ਕੋਈ ਕੋਕਾ ਜਾਂ ਤੈਨੂੰ ਕੰਮ ਕਰ ਆਉਂਦਾ ਕੋਈ, ਨਹੀਂ ਤਾਂ ਤੈਨੂੰ ਪੈਣਗੀਆਂ ਬਹੁਤ ਸੱਚ ਸੱਚ ਬੋਲਦੇ, ਤੇਰੇ ਤਾਂ ਵੱਸ ਦੀ ਗੱਲ ਹੈ ਹੀ ਨਹੀਂ ਇਹ।
ਨਹੀਂ ਜੀ, ਤੁਸੀਂ ਬੈਠੋ ਹੁਣੇ ਮੈਂ ਬਣਾ ਕੇ।
ਮੰਨ ਜਾ ਗੱਲ ਨੂੰ ਤੂੰ, ਤੈਨੂੰ ਨਹੀਂ ਨਾ ਆਉਂਦਾ ਇਹ ਕੰਮ ਹੈ, ਤੇ ਫਿਰ ਤੂੰ ਲੱਗਾ ਕਿਉਂ ਇੱਥੇ ਯਾਰ?
ਪੈਸਿਆਂ ਦੀ ਥੋੜ ਸੀਗੀ।
ਪੈਸੇ ਥੋੜ ਤੇ ਜਿਹੜਾ ਕੰਮ ਤੈਨੂੰ ਆਉਂਦਾ ਉਹ ਕਰ। ਜਦੋਂ ਇਹ ਕੰਮ ਤੈਨੂੰ ਆਉਂਦਾ ਹੀ ਨਹੀਂ, ਤੂੰ ਸਾਨੂੰ ਪਤਾ ਨਹੀਂ ਕੀ ਕੁਝ ਖਵਾ ਦੇਣਾ ਸੀ। ਸਾਨੂੰ ਤੇਰੇ ਵਰਗੇ ਬੰਦੇ ਦੀ ਨਹੀਂ ਲੋੜ ਵੀ ਲਾਲਚ ਨੂੰ ਵੇਖ ਕੇ ਜਿੱਥੇ ਪੈਸੇ ਜ਼ਿਆਦੇ ਮਿਲੇ ਉੱਥੇ ਆ ਜਾਣਾ। ਇਸ ਨਿਸ਼ਾਨ ਨਾਲ ਮੈਂ ਕਰੂੰਗਾ ਗੱਲ, ਕੋਈ ਨਹੀਂ, ਤੇ ਤੂੰ ਭਰਾਵਾ ਇੱਥੋਂ ਨਿਕਲਦਾ ਲੱਗ, ਠੀਕ ਆ।
ਵਾਹ ਰੱਬਾ ਮੇਰੇ ਨਾਲ ਹੀ ਅੱਜ ਮੈਨੂੰ ਪਤਾ ਲੱਗਾ ਵਾ ਵੀ ਜਿਹੜਾ ਕੰਮ ਸਾਨੂੰ ਆਉਂਦਾ ਨਾ, ਸਾਨੂੰ ਉਹੀ ਕਰਨਾ ਚਾਹੀਦਾ, ਲਾਲਚ ਨਹੀਂ ਵਿਖਾਉਣਾ ਚਾਹੀਦਾ। ਜਿਸਕਾ ਕਾਮ ਉਸੀ ਕੋ ਸਾਜੇ, ਔਰ ਕੋਈ ਕਰੇ ਤੋ ਠੇਂਗਾ ਬਾਜੇ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਟਾਟਾ ਸੀ ਯੂ.